ਸਵਾਗਤ ਹੈ ਵੀਰੇ Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਆ। ਪਹਿਲੇ ਨੰਬਰ ਤੇ ਦਿਖਾਉਂਦੇ ਆ ਤਾਜੀ ਸੂਈ ਜਰਸੀ, 10-11 ਕਿਲੋ ਬੋਲਾ ਵੀਰੇ ਹਾਜ਼ਰ ਆ, ਮਗਰ ਵੱਛਾ। ਪਹਿਲੇ ਸੂਏ ਸੂਈ ਹੋਈ ਆ, ਦੁੱਧ 15-16 ਕਿਲੋ ਦੁੱਧ ਪਾ ਦੂਗੀ। ਥਣ ਲੇਵਾ ਦੇਖ ਸਕਦੇ ਹੋ ਤੁਸੀਂ। ਰੇਟ ਇਹਦਾ ਬਿਲਕੁਲ ਜਾਇਜ਼ 47,000 ਰੁਪਈਆ, ਮਾਣ ਤਾਣ ਮੌਕੇ ਤੇ ਹੋ ਜੂ ਵੀਰੇ। ਰੇਟ ਆਪਣੇ ਬਿਲਕੁਲ ਜਾਇਜ਼ ਰਹਿਣਗੇ। 2 ਨੰਬਰ ਤੇ ਦਿਖਾਉਂਦੇ ਆ ਦੂਜੇ ਸੂਏ ਸੂਣ ਵਾਲੀ ਜਰਸੀ, ਹਫਤਾ 10 ਦਿਨ ਬਾਕੀ ਆ।
ਹਫਤਾ 10 ਦਿਨ ਬਾਕੀ ਆ ਸੂਣ ਦੇ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਬਲ ਟਿੱਲਾਂ ਬਹੁਤ ਪਈਆਂ ਲੇਵੇ ਦੇ ਵਿੱਚ। 15-16 ਕਿਲੋ ਦੁੱਧ ਕੱਢਣ ਵਾਲੀ ਜਰਸੀ ਆ, ਵਧੀਆ ਹਵਾਨਾ ਤਿਆਰ ਕਰੂ। ਅੱਜ ਦਾ ਰੇਟ ਬਿਲਕੁਲ ਜਾਇਜ਼ 42,000 ਰੁਪਈਆ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਜਿਹੜਾ ਵੀਰ ਸਾਂਭ ਸਕਦਾ, ਤਿਆਰ ਹੋਈ ਤਾਂ 55-60 ਹਜ਼ਾਰ ਦੀ ਜਰਸੀ ਆ। 3 ਨੰਬਰ ਤੇ ਪਹਿਲੇ ਸੂਏ ਸੂਣ ਵਾਲੀ, 5-7 ਦਿਨ ਲਊਗੀ, ਮੂੰਹੋਂ ਚਾਰ ਦੰਦ ਦਾ। ਰੇਟ ਇਹਦਾ ਬਿਲਕੁਲ ਜਾਇਜ਼ ਰੇਟ ਰਹਿਣਾ, ਤੋਕਣ ਵਾਲਾ ਭਾਅ ਹੋਊਗਾ। ਹਵਾਨਾ ਤੁਸੀਂ ਦੇਖ ਸਕਦੇ ਹੋ, ਵਧੀਆ ਤਿਆਰ ਕਰਿਆ ਵੱਛੀ ਨੇ। ਕਾਲੇ ਰੰਗ ਦੀ ਕ੍ਰੋਸ ਜਰਸੀ, ਗਰਮੀ ਨਹੀਂ ਮੰਨਦੀ। ਹਵਾਨਾ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਆ। ਰੇਟ ਇਹਦਾ ਬਿਲਕੁਲ ਜਾਇਜ਼ ਹੋਊਗਾ, 32,000 ਦੀ ਦੇ ਦਾਂਗੇ ਵੱਛੀ ਇਹ। ਹਾਂ ਨਾ 32,000, ਮਾਣ ਤਾਣ ਬਾਈ ਮੌਕੇ ਤੇ। ਰੇਟ ਬਿਲਕੁਲ Grewal dairy farm ਤੇ ਜਾਇਜ਼ ਹੁੰਦੇ ਆ। 4 ਨੰਬਰ ਤੇ ਦੂਜੇ ਸੂਏ ਸੂਣ ਵਾਲੀ, 17-18 ਕਿਲੋ ਦੁੱਧ ਕੱਢਣ ਵਾਲੀ ਵੱਛੀ ਆ। ਕੱਦ ਕਾਠ ਦੀ ਵੱਡੀ ਆ, ਬੇਲ ਲੰਬੀ ਆ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਲੰਬੀ ਲੰਜੀ ਆ ਪੂਰੀ। ਜਾਨ ਚ ਆ ਵੱਛੀ, ਕ੍ਰੋਸ ਵੱਛੀ ਆ, ਬਹੁਤ ਘੱਟ ਮਿਲਦੀ ਆ, ਡਿਮਾਂਡ ਬਹੁਤ ਹੁੰਦੀ ਆ ਕਾਫੀ ਕਲਰ ਦੀ। 17-18 ਕਿਲੋ ਦੁੱਧ ਕੱਢਣ ਵਾਲੀ ਆ। ਰੇਟ ਇਹਦਾ ਵੀ ਅੱਜ ਬਿਲਕੁਲ ਜਾਇਜ਼ ਹੋਣਾ, 42,000 ਰੁਪਈਆ ਹੋਊ। ਤਿਆਰ ਹੋਈ ਵੀਰੇ 60-65 ਹਜ਼ਾਰ ਦੀ ਵੱਛੀ ਆ। ਬਾਕੀ ਧੰਨਵਾਦ ਜੀ, ਮਾਣ।